ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਦੋਸਤ ਮਹਿੰਦਰਪਾਲ ਬਰੇਟਾ। ਕੰਪੀਟੈਂਸੀ ਇਨਹਾਂਸਮੈਂਟ ਪਲਾਨ ਦੀ ਹਫ਼ਤਾਵਾਰੀ ਚੌਦਾਂ ਨੰਬਰ ਸ਼ੀਟ ਦੇ ਵਿੱਚੋਂ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਵੀਡੀਓ ਬਣਾ ਰਿਹਾ ਹਾਂ। ਇਸ ਵੀਡੀਓ ਨੂੰ ਬਣਾਉਣ ਦੇ ਲਈ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਮੈਸੇਜ ਅਤੇ ਫੋਨ ਆਏ ਕਿ ਤੀਜੀ ਜਮਾਤ ਦੇ ਨਾਲ ਸੰਬੰਧਿਤ ਹਫ਼ਤਾਵਾਰੀ ਸ਼ੀਟ ਦੀ ਕੋਈ ਵੀਡੀਓ ਤਿਆਰ ਕੀਤੀ ਜਾਵੇ, ਤੇ ਅੱਜ ਕੋਸ਼ਿਸ਼ ਕਰ ਰਿਹਾ ਹਾਂ। ਚੌਦਾਂ ਨੰਬਰ ਸ਼ੀਟ ਦੀ ਵੀਡੀਓ ਆਪਾਂ ਬਣਾ ਰਹੇ ਹਾਂ। ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ ਇਹ ਵੀਡੀਓ ਹੈ। ਹਫ਼ਤਾਵਾਰੀ ਅਭਿਆਸ ਸ਼ੀਟ ਨੰਬਰ ਚੌਦਾਂ, ਇਹ ਤੀਜੀ ਜਮਾਤ ਦੇ ਨਾਲ ਸੰਬੰਧਿਤ ਹੈ। ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਈ ਸਹੀ ਵਿਕਲਪ ਤੇ ਗੋਲਾ ਲਾਓ। ਦਿੱਤੇ ਇਸ਼ਤਿਹਾਰ ਨੂੰ ਧਿਆਨ ਨਾਲ ਪੜ੍ਹੋ। ਪਾਣੀ ਸਾਡੇ ਜਿਉਂਦੇ ਰਹਿਣ ਲਈ ਬਹੁਤ ਜ਼ਰੂਰੀ ਹੈ। ਸਾਡੇ ਘਰਾਂ ਵਿੱਚ ਟੂਟੀਆਂ ਜਾਂ ਨਲਕੇ ਰਾਹੀਂ ਜੋ ਪਾਣੀ ਆਉਂਦਾ ਹੈ, ਉਹ ਧਰਤੀ ਦੇ ਹੇਠਾਂ ਤੋਂ ਆਉਂਦਾ ਹੈ। ਧਰਤੀ ਹੇਠਲਾ ਪਾਣੀ ਬਹੁਤ ਹੀ ਤੇਜ਼ੀ ਨਾਲ ਹੇਠਾਂ ਜਾ ਰਿਹਾ ਹੈ। ਜੇਕਰ ਅਸੀਂ ਇਸ ਦੀ ਸੰਭਾਲ ਨਾ ਕੀਤੀ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਦੀ ਕਿੱਲਤ ਆ ਜਾਵੇਗੀ। ਪਾਣੀ ਦੀ ਸੰਭਾਲ ਲਈ ਸਾਨੂੰ ਨਹਾਉਣ ਸਮੇਂ ਟੂਟੀ ਨਲਕੇ ਹੇਠਾਂ ਬਾਲਟੀ ਰੱਖ ਕੇ ਡੱਬੇ ਨਾਲ ਨਹਾਉਣਾ ਚਾਹੀਦਾ ਹੈ। ਬੁਰਸ਼ ਕਰਨ ਸਮੇਂ ਟੂਟੀ ਲਗਾਤਾਰ ਖੁੱਲ੍ਹੀ ਛੱਡ ਕੇ ਨਹੀਂ ਰੱਖਣੀ ਚਾਹੀਦੀ। ਆਪਣਾ ਸਾਈਕਲ, ਸਕੂਟਰ, ਮੋਟਰਸਾਈਕਲ, ਗੱਡੀ ਧੋਣ ਵੇਲੇ ਪਾਣੀ ਸੰਯਮ ਨਾਲ ਵਰਤੋ। ਘਰ ਜਾਂ ਸਕੂਲ ਵਿੱਚ ਕੋਈ ਵੀ ਟੂਟੀ ਬੇਲੋੜੀ ਚੱਲਦੀ ਹੋਵੇ ਤਾਂ ਉਸ ਨੂੰ ਤੁਰੰਤ ਬੰਦ ਕਰਨਾ ਚਾਹੀਦਾ ਹੈ। ਪੌਦਿਆਂ ਨੂੰ ਲੋੜ ਅਨੁਸਾਰ ਹੀ ਪਾਣੀ ਪਾਉਣਾ ਚਾਹੀਦਾ ਹੈ। ਪਾਣੀ ਦੀ ਵਰਤੋਂ ਸੰਯਮ ਨਾਲ ਕਰਨ ਵਿੱਚ ਹੀ ਸਮਝਦਾਰੀ ਹੈ। ਇਹ ਸਾਨੂੰ ਇੱਕ ਇਸ਼ਤਿਹਾਰ ਦਿੱਤਾ ਹੋਇਆ ਹੈ। ਇਸ ਦੇ ਵਿੱਚੋਂ ਸਾਨੂੰ ਕੁਝ ਪ੍ਰਸ਼ਨ ਪੁੱਛੇ ਹੋਏ ਹਨ। ਨਲਕੇ ਵਾਲਾ ਪਾਣੀ ਕਿੱਥੋਂ ਆਉਂਦਾ ਹੈ? ਤਾਂ ਪਿਆਰੇ ਬੱਚਿਓ, ਅਸੀਂ ਇਸ ਪੈਰੇ ਦੇ ਵਿੱਚ ਪੜ੍ਹਿਆ ਸੀਗਾ, ਉਹ ਧਰਤੀ ਦੇ ਹੇਠੋਂ ਆਉਂਦਾ ਹੈ। ਸਾਡੇ ਘਰਾਂ ਵਿੱਚ ਟੂਟੀਆਂ ਜਾਂ ਨਲਕੇ ਰਾਹੀਂ ਜੋ ਪਾਣੀ ਆਉਂਦਾ ਹੈ, ਉਹ ਧਰਤੀ ਦੇ ਹੇਠਾਂ ਤੋਂ ਆਉਂਦਾ ਹੈ। ਤਾਂ ਪਾਣੀ ਦੇ ਇਹਨਾਂ ਚਾਰੇ ਵਿਕਲਪਾਂ ਦੇ ਵਿੱਚੋਂ ਟੈਂਕੀ ਤੋਂ, ਅਸਮਾਨ ਤੋਂ, ਧਰਤੀ ਦੇ ਹੇਠਾਂ ਤੋਂ, ਮੋਟਰ ਤੋਂ, ਚਾਰੇ ਵਿਕਲਪ ਪੜ੍ਹਨੇ ਬਹੁਤ ਜ਼ਰੂਰੀ ਹਨ ਪਿਆਰੇ ਬੱਚਿਓ। ਤਾਂ ਸਾਡਾ ਜਿਹੜਾ ਸਹੀ ਉੱਤਰ ਹੈ, ਉਹ ਹੈ ਧਰਤੀ ਦੇ ਹੇਠਾਂ ਤੋਂ।
ਹੁਣ ਸਾਡਾ ਅਗਲਾ ਪ੍ਰਸ਼ਨ ਹੈ, ਇਸ਼ਤਿਹਾਰ ਵਿੱਚ ਸਾਨੂੰ ਕੀ ਸੰਭਾਲਣ ਲਈ ਕਿਹਾ ਗਿਆ ਹੈ? ਪਾਣੀ ਦੀ ਸੰਭਾਲ ਲਈ ਸਾਨੂੰ ਬਹੁਤ ਸਾਰੇ ਇਹ ਨੁਕਤੇ ਦਿੱਤੇ ਹੋਏ ਹਨ। ਤਾਂ ਇਹ ਸਾਰਾ ਜਿਹੜਾ ਇਸ਼ਤਿਹਾਰ ਹੈ, ਇਹ ਪਾਣੀ ਦੀ ਸੰਭਾਲ ਨੂੰ ਲੈ ਕੇ ਹੈ। ਤਾਂ ਇਸ ਦੇ ਵਿਕਲਪਾਂ ਵਿੱਚ ਸੀ ਨਲਕੇ, ਟੂਟੀਆਂ, ਪਾਣੀ, ਧਰਤੀ। ਤਾਂ ਸਾਡਾ ਉੱਤਰ ਕਿਹੜਾ ਹੋਏਗਾ? ਪਾਣੀ। ਅਗਲਾ ਸਾਡਾ ਸਵਾਲ ਹੈ, ਨਹਾਉਣ ਸਮੇਂ ਸਾਨੂੰ ਕੀ ਨਹੀਂ ਕਰਨਾ ਚਾਹੀਦਾ? ਬਾਲਟੀ ਦੀ ਵਰਤੋਂ ਨਾਲ ਨਹਾਉਣਾ ਚਾਹੀਦਾ ਹੈ। ਪਿਆਰੇ ਬੱਚਿਓ, ਇਹ ਤਾਂ ਕਰਨਾ ਹੀ ਚਾਹੀਦਾ, ਸਾਨੂੰ ਦਿੱਤਾ ਵੀ ਹੈ। ਨਹਾਉਣ ਸਮੇਂ ਟੂਟੀ ਨਲਕੇ ਹੇਠਾਂ ਬਾਲਟੀ ਰੱਖ ਕੇ ਬਾਲਟੀ ਦੇ ਨਾਲ ਨਹਾਉਣਾ ਚਾਹੀਦਾ ਹੈ, ਡੱਬੇ ਨਾਲ ਨਹਾਉਣਾ ਚਾਹੀਦਾ ਹੈ। ਬਾਲਟੀ ਦੀ ਵਰਤੋਂ ਦੇ ਨਾਲ ਲੋੜ ਅਨੁਸਾਰ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ। ਬਿਲਕੁਲ ਠੀਕ ਹੈ ਪਿਆਰੇ ਬੱਚਿਓ, ਪਾਣੀ ਦੀ ਸਾਡੇ ਲਈ ਵੀ ਬਹੁਤ ਜ਼ਿਆਦਾ ਘਾਟ ਹੈ, ਲੋੜ ਦੇ ਅਨੁਸਾਰ ਹੀ ਸਾਨੂੰ ਪਾਣੀ ਵਰ ਦੀ ਵਰਤੋਂ ਕਰਨੀ ਚਾਹੀਦੀ ਹੈ। ਲਗਾਤਾਰ ਟੂਟੀ ਖੁੱਲ੍ਹੀ ਛੱਡ ਰਹਿਣ ਦੇਣੀ ਚਾਹੀਦੀ ਹੈ, ਇਹ ਬਿਲਕੁਲ ਗਲਤ ਹੈ ਪਿਆਰੇ ਬੱਚਿਓ, ਇਸ ਨਾਲ ਪਾਣੀ ਦੀ ਵੇਸਟੇਜ ਜ਼ਿਆਦਾ ਹੋਵੇਗੀ। ਤਾਂ ਚੌਥਾ ਹੈ, ਡੱਬੇ ਦੀ ਵਰਤੋਂ ਕਰਨੀ ਚਾਹੀਦੀ ਹੈ, ਇਹ ਬਿਲਕੁਲ ਠੀਕ ਹੈ, ਸਾਡੇ ਇਸ ਵਿੱਚ ਲਿਖਿਆ ਵੀ ਹੈ ਡੱਬੇ ਨਾਲ ਨਹਾਉਣਾ ਚਾਹੀਦਾ ਹੈ। ਤਾਂ ਸਾਡਾ ਉੱਤਰ ਕਿਹੜਾ ਹੋਏਗਾ? ਤੀਜਾ, ਲਗਾਤਾਰ ਟੂਟੀ ਖੁੱਲ੍ਹੀ ਛੱਡੀ ਰਹਿਣ ਦੇਣੀ ਚਾਹੀਦੀ ਹੈ, ਨਹੀਂ ਕਰਨਾ ਚਾਹੀਦਾ। ਪਿਆਰੇ ਬੱਚਿਓ, ਇਸ ਗੱਲ ਵੱਲ ਵੀ ਧਿਆਨ ਅਸੀਂ ਦੇਣਾ ਹੁੰਦਾ ਹੈ, ਨਹਾਉਣ ਸਮੇਂ ਸਾਨੂੰ ਕੀ ਨਹੀਂ ਕਰਨਾ ਚਾਹੀਦਾ। ਤਾਂ ਲਗਾਤਾਰ ਟੂਟੀ ਖੁੱਲ੍ਹੀ ਛੱਡੀ ਰਹਿਣ ਨਹੀਂ ਦੇਣੀ ਚਾਹੀਦੀ ਪਿਆਰੇ ਬੱਚਿਓ ਸਾਨੂੰ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕੌਣ ਪਾਣੀ ਦੀ ਸੰਭਾਲ ਕਰ ਰਿਹਾ ਹੈ? ਜੀਤ ਪਾਣੀ ਪੀ ਕੇ ਟੂਟੀ ਬੰਦ ਨਹੀਂ ਕਰਦੀ ਹੈ। ਕੀ ਇਹ ਪਾਣੀ ਦੀ ਸੰਭਾਲ ਕਰਦੀ ਹੈ ਪਿਆਰੇ ਬੱਚਿਓ? ਨਹੀਂ। ਦਮਨ ਸਕੂਲ ਵਾਲੀ ਪਾਣੀ ਦੀ ਬੋਤਲ ਵਿੱਚ ਬਚਿਆ ਪਾਣੀ ਪੌਦਿਆਂ ਵਿੱਚ ਪਾਉਂਦਾ ਹੈ। ਇਹ ਗੱਲ ਸਾਨੂੰ ਠੀਕ ਲੱਗਦੀ ਹੋਵੇਗੀ, ਪਰ ਸਾਡੇ ਇਸ਼ਤਿਹਾਰ ਅਨੁਸਾਰ ਸਾਨੂੰ ਦਿੱਤਾ ਹੈ ਪੌਦਿਆਂ ਨੂੰ ਲੋੜ ਅਨੁਸਾਰ ਹੀ ਪਾਣੀ ਪਾਉਣਾ ਚਾਹੀਦਾ ਹੈ। ਮਨਜੀਤ ਘਰ ਦੀ ਟਪ ਟਪਕਦੀ ਟੂਟੀ ਠੀਕ ਕਰਾਉਣ ਵਿੱਚ ਆਲਸ ਕਰਦਾ ਹੈ। ਆਲਸ ਹੁੰਦਾ ਪਿਆਰੇ ਬੱਚਿਓ, ਘੋਲ ਕਰਦਾ, ਉਹਨੂੰ ਠੀਕ ਨਹੀਂ ਕਰਵਾਉਂਦਾ। ਤਾਂ ਇਹ ਵੀ ਗਲਤ ਹੈ। ਤਾਂ ਸਾਡਾ ਉੱਤਰ ਕਿਹੜਾ ਆਏਗਾ? ਇਹਨਾਂ ਵਿੱਚੋਂ ਕੋਈ ਨਹੀਂ। ਇਹਨਾਂ ਦੇ ਵਿੱਚੋਂ, ਤਿੰਨਾਂ ਦੇ ਵਿੱਚੋਂ ਕੋਈ ਵੀ ਪਾਣੀ ਦੀ ਜਿਹੜਾ ਸੰਭਾਲ ਹੈ ਉਹ ਨਹੀਂ ਕਰ ਰਿਹਾ। ਹੇਠ ਦਿੱਤੀ ਸਤਰ ਵਿੱਚ ਕਿੱਲਤ ਸ਼ਬਦ ਦਾ ਕੀ ਅਰਥ ਹੈ? ਸਾਡੇ ਇਸ ਇਸ਼ਤਿਹਾਰ ਦੇ ਵਿੱਚ ਵੀ ਆਇਆ ਸੀ, ਜੇਕਰ ਅਸੀਂ ਇਸ ਦੀ ਸੰਭਾਲ ਨਾ ਕੀਤੀ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਦੀ ਕਿੱਲਤ ਆ ਜਾਵੇਗੀ। ਇਹਦੇ ਆਪਸ਼ਨ ਸਾਨੂੰ ਦਿੱਤੇ ਹਨ, ਵਿਕਲਪ ਸਾਨੂੰ ਦਿੱਤੇ ਹਨ, ਜ਼ਰੂਰਤ, ਕਮੀ, ਸੰਭਾਲ, ਪਿਆਸ। ਕਿੱਲਤ ਭਾਵ ਕਮੀ ਸਾਡਾ ਸਹੀ ਉੱਤਰ ਹੈ। ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਦੀ ਕਮੀ ਹੋ ਜਾਵੇਗੀ।
ਦਿੱਤੀ ਕਵਿਤਾ ਨੂੰ ਧਿਆਨ ਨਾਲ ਪੜ੍ਹੋ। ਬੁਲਾਇਆ ਨਹੀਂ ਦੁਬਾਰਾ ਆਉਣਾ, ਬਚਪਨ ਹੈ ਇੱਕ ਅਜਿਹਾ ਖਜ਼ਾਨਾ, ਬਾਰ-ਬਾਰ ਇਹ ਯਾਦ ਹੈ ਆਉਣਾ, ਬਚਪਨ ਦਾ ਹਰ ਪਲ ਸੁਹਾਣਾ, ਖੇਡਣਾ ਕੁੱਦਣਾ ਅਤੇ ਘਰ ਦਾ ਖਾਣਾ, ਮੌਜ ਮਸਤੀ ਵਿੱਚ ਝੂਮਣਾ ਗਾਉਣਾ, ਦੋਸਤੀ ਵਿੱਚ ਸਭ ਝਗੜੇ ਭੁੱਲ ਜਾਣਾ, ਵਿੱਚ ਅਸਮਾਨੀ ਪਤੰਗ ਚੜਾਉਣਾ, ਲੁਕਣ ਮੀਚੀ ਕੋਟਲਾ ਛਪਾਕੀ ਖੇਡਣਾ, ਮੀਂਹ 'ਚ ਕਾਗਜ਼ ਦੀ ਕਿਸ਼ਤੀ ਚਲਾਉਣਾ। ਇਹ ਸਾਨੂੰ ਇੱਕ ਕਵਿਤਾ ਦਿੱਤੀ ਹੈ ਪਿਆਰੇ ਬੱਚਿਓ। ਕਵਿਤਾ ਦੀਆਂ ਕੁਝ ਸਤਰਾਂ ਲਾਈਨਾਂ ਸਾਨੂੰ ਦਿੱਤੀਆਂ ਹੋਈਆਂ ਹਨ। ਇਹਨਾਂ ਦੇ ਵਿੱਚੋਂ ਹੁਣ ਸਾਨੂੰ ਜਿਹੜੇ ਪ੍ਰਸ਼ਨ ਨੇ ਉਹ ਪੁੱਛੇ ਗਏ ਹਨ। ਹੇਠ ਦਿੱਤੇ ਪ੍ਰਸ਼ਨਾਂ ਦੇ ਉੱਤਰ ਲਈ ਸਹੀ ਵਿਕਲਪ ਤੇ ਗੋਲਾ ਲਗਾਓ। ਇਸ ਕਵਿਤਾ ਨਾਲ ਸੰਬੰਧਿਤ ਸਾਡਾ ਛੇਵਾਂ ਪ੍ਰਸ਼ਨ ਹੈ, ਉਪਰੋਕਤ ਕਵਿਤਾ ਦਾ ਢੁਕਵਾਂ ਸਿਰਲੇਖ ਕੀ ਹੈ? ਇਸ ਦੇ ਸਾਨੂੰ ਚਾਰ ਵਿਕਲਪ ਦਿੱਤੇ ਹਨ: ਮਨ ਦੀ ਖੁਸ਼ੀ, ਬਚਪਨ, ਖੇਡਾਂ, ਕੋਈ ਨਹੀਂ। ਤਾਂ ਪਿਆਰੇ ਬੱਚਿਓ, ਇਹ ਕਵਿਤਾ ਅਸੀਂ ਪੜ੍ਹੀ ਸੀ ਤੇ ਇਹ ਕਵਿਤਾ ਬਚਪਨ ਦੇ ਬਾਰੇ ਵਿੱਚ ਹੈ। ਬਚਪਨ ਬਚਪਨ ਸ਼ਬਦ ਦੋ ਵਾਰ ਆਇਆ ਵੀ ਹੈ, ਤਾਂ ਇਸ ਦਾ ਜਿਹੜਾ ਢੁਕਵਾਂ ਸਿਰਲੇਖ ਹੋਵੇਗਾ ਉਹ ਹੈ ਬਚਪਨ। ਅਗਲਾ ਪ੍ਰਸ਼ਨ ਹੈ, ਕਵਿਤਾ ਅਨੁਸਾਰ ਦੁਬਾਰਾ ਕੀ ਨਹੀਂ ਆਉਣਾ ਹੈ? ਤਾਂ ਪਿਆਰੇ ਬੱਚਿਓ, ਅਸੀਂ ਪੜ੍ਹਿਆ ਸੀ, ਬੁਲਾਇਆ ਨਹੀਂ ਦੁਬਾਰਾ ਆਣਾ, ਬਚਪਨ ਹੈ ਇੱਕ ਅਜਿਹਾ ਖਜ਼ਾਨਾ। ਕੀ ਦੁਬਾਰਾ ਨਹੀਂ ਆਉਣਾ? ਬਚਪਨ। ਤਾਂ ਇਹਦਾ ਉੱਤਰ ਵੀ ਕੀ ਹੋਏਗਾ? ਤੀਜਾ, ਬਚਪਨ। ਅਗਲਾ ਪ੍ਰਸ਼ਨ ਹੈ, ਦੋਸਤੀ ਸ਼ਬਦ ਦਾ ਵਿਰੋਧੀ ਸ਼ਬਦ ਹੋਵੇਗਾ। ਤਾਂ ਦੋਸਤੀ ਦਾ ਵਿਰੋਧੀ ਸ਼ਬਦ ਪਿਆਰੇ ਬੱਚਿਓ, ਸਾਨੂੰ ਚਾਰ ਵਿਕਲਪ ਇਹਦੇ ਵੀ ਦਿੱਤੇ ਹਨ: ਪਿਆਰ, ਮਿੱਤਰਤਾ, ਦੁਸ਼ਮਣੀ, ਸਾਰੇ। ਹਾਂ ਪਿਆਰੇ ਬੱਚਿਓ, ਕੀ ਹੋਵੇਗਾ? ਦੁਸ਼ਮਣੀ। ਸ਼ਾਬਾਸ਼, ਦੋਸਤੀ ਦਾ ਵਿਰੋਧੀ ਸ਼ਬਦ ਦੁਸ਼ਮਣੀ। ਸਾਡਾ ਨੌਵਾਂ ਪ੍ਰਸ਼ਨ ਹੈ, ਕਵਿਤਾ ਵਿੱਚ ਕਿਹੜੀ ਖੇਡ ਦਾ ਨਾਮ ਆਇਆ ਹੈ? ਚਾਰ ਵਿਕਲਪ ਸਾਨੂੰ ਦਿੱਤੇ ਹਨ: ਗੁੱਲੀ ਡੰਡਾ, ਕੋਟਲਾ ਛਪਾਕੀ, ਪੀਚੋ ਬੱਕਰੀ, ਬਾਂਦਰ ਕਿੱਲਾ। ਤਾਂ ਪਿਆਰੇ ਬੱਚਿਓ, ਅਸੀਂ ਕਵਿਤਾ ਦੇ ਵਿੱਚ ਪੜ੍ਹਿਆ ਸੀ ਕੋਟਲਾ ਛਪਾਕੀ। ਤਾਂ ਪਿਆਰੇ ਬੱਚਿਓ, ਸਾਡਾ ਜਿਹੜਾ ਦੂਜਾ ਉੱਤਰ ਹੈ ਇਹ ਬਿਲਕੁਲ ਠੀਕ ਹੈ, ਕੋਟਲਾ ਛਪਾਕੀ। ਸਾਡਾ ਦਸਵਾਂ ਪ੍ਰਸ਼ਨ ਹੈ, ਹੇਠਾਂ ਵਿੱਚੋਂ ਕਵਿਤਾ ਅਨੁਸਾਰ ਕਿਹੜਾ ਕਥਨ ਸਹੀ ਨਹੀਂ ਹੈ? ਪਿਆਰੇ ਬੱਚਿਓ, ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਹੁੰਦਾ ਹੈ, ਨਹੀਂ ਹੈ। ਤਾਂ ਮੀਂਹ ਮੀਂਹ ਵਿੱਚ ਕਾਗਜ਼ ਦੀ ਕਿਸ਼ਤੀ ਚਲਾਉਣਾ ਇਹ ਹੈ। ਹਾਂ, ਮੀਂਹ 'ਚ ਕਾਗਜ਼ ਦੀ ਕਿਸ਼ਤੀ ਚਲਾਉਣਾ ਇਹ ਇਸ ਵਿੱਚ ਹੈ। ਸਾਡਾ ਦੂਜਾ ਵਿਕਲਪ ਹੈ ਅਸਮਾਨ ਵਿੱਚ ਪਤੰਗ ਚੜਾਉਣਾ। ਹਾਂ, ਵਿੱਚ ਅਸਮਾਨੀ ਪਤੰਗ ਚੜਾਉਣਾ ਇਹ ਵੀ ਹੈ। ਖੇਡਣਾ ਕੁੱਦਣਾ ਅਤੇ ਘਰ ਦਾ ਖਾਣਾ, ਖੇਡਣਾ, ਕੁੱਦਣਾ ਅਤੇ ਘਰ ਦਾ ਖਾਣਾ, ਇਹ ਵੀ ਬਿਲਕੁਲ ਸਹੀ ਹੈ। ਤਾਂ ਫਿਰ ਗਲਤ ਕੀ ਹੋਏਗਾ? ਬਚਪਨ ਦਾ ਬਾਰ-ਬਾਰ ਆਉਣਾ, ਇਹ ਦੁਬਾਰਾ ਨਹੀਂ ਆਉਂਦਾ। ਅਸੀਂ ਪੜ੍ਹਿਆ ਵੀ ਸੀ, ਬੁਲਾਇਆ ਨਹੀਂ ਦੁਬਾਰਾ ਆਉਣਾ, ਇਹਨੇ ਦੁਬਾਰਾ ਨਹੀਂ ਆਉਣਾ। ਕਿਸ ਨੇ? ਬਚਪਨ ਨੇ। ਸ਼ਾਬਾਸ਼। ਹੇਠਾਂ ਦਿੱਤੇ ਪੈਰੇ ਨੂੰ ਧਿਆਨ ਨਾਲ ਪੜ੍ਹੋ। ਹੁਣ ਪਿਆਰੇ ਬੱਚਿਓ, ਸਾਨੂੰ ਇੱਕ ਪੈਰਾ ਦਿੱਤਾ ਹੋਇਆ ਹੈ, ਇਸ ਵਿੱਚੋਂ ਸਾਡੇ ਤੋਂ ਕੁਝ ਪ੍ਰਸ਼ਨ ਪੁੱਛੇ ਹੋਏ ਹੋਣਗੇ। ਪਹਿਲਾਂ ਆਪਾਂ ਪੈਰੇ ਨੂੰ ਬੜੇ ਧਿਆਨ ਨਾਲ ਪੜ੍ਹਨਾ ਹੈ। ਸਦੀਆਂ ਬੀਤ ਗਈਆਂ ਨੇ ਜਦੋਂ ਦੀ ਗੱਲ ਮੈਂ ਤੁਹਾਨੂੰ ਸੁਣਾ ਰਿਹਾ ਹਾਂ। ਬੁਲਬੁਲ ਨੂੰ ਅੰਤਾਂ ਦੀ ਭੁੱਖ ਲੱਗੀ ਹੋਈ ਸੀ। ਉਹ ਖਾਣਾ ਭਾਲਦੀ ਭਾਲਦੀ ਅਮਰੂਦ ਦੇ ਬੂਟੇ ਤੇ ਆ ਬੈਠੀ ਤੇ ਲੱਗੀ ਕੱਚੇ ਅਮਰੂਦਾਂ ਤੇ ਠੂੰਗੇ ਮਾਰਨ। ਜਿੰਨੇ ਅਮਰੂਦ ਉਸਨੇ ਖਾਧੇ, ਉਸ ਤੋਂ ਕਿਤੇ ਵੱਧ ਬਰਬਾਦ ਕਰਕੇ ਹੇਠਾਂ ਸੁੱਟ ਦਿੱਤੇ। ਅਮਰੂਦ ਦੇ ਬੂਟੇ ਕੋਲੋਂ ਇਹ ਬਰਬਾਦੀ ਸਹਾਰੀ ਨਾ ਗਈ। ਉਸਨੇ ਬੁਲਬੁਲ ਨੂੰ ਕਿਹਾ, ਬੁਲਬੁਲੇ, ਤੇਰੇ ਤੇ ਤੋਤੇ ਵਿੱਚ ਕੋਈ ਫਰਕ ਹੈ? ਉਹ ਵੀ ਖਾਂਦਾ ਘੱਟ ਏ ਤੇ ਬਰਬਾਦ ਵੱਧ ਕਰਦਾ ਏ, ਤੇ ਤੂੰ ਵੀ ਉਹੋ ਕੁਝ ਕਰਦੀ ਏ। ਬੁਲਬੁਲ ਖਿਝ ਕੇ ਬੋਲੀ, ਤੂੰ ਕਿੱਡਾ ਮੂਰਖ ਐ, ਮੈਨੂੰ ਤੋਤੇ ਨਾਲ ਰਲਾ ਦਿੱਤਾ। ਉਹ ਕਿੱਥੇ, ਮੈਂ ਕਿੱਥੇ? ਅਮਰੂਦ ਦੇ ਬੂਟੇ ਨੇ ਪੁੱਛਿਆ, ਉਹ ਕਿਸ ਤਰ੍ਹਾਂ? ਮੈਂ ਫਲ ਤਾਂ ਪੇਟ ਭਰਨ ਲਈ ਖਾਣੇ ਹੀ ਹੋਏ, ਪਰ ਨਾਲ ਤੁਹਾਨੂੰ ਮਿੱਠੇ ਮਿੱਠੇ ਗੀਤ ਵੀ ਤਾਂ ਸੁਣਾਉਂਦੀ ਹਾਂ, ਬੁਲਬੁਲ ਬੋਲੀ। ਅਮਰੂਦ ਦੇ ਬੂਟੇ ਨੇ ਕੁਝ ਚਿਰ ਸੋਚਿਆ ਤੇ ਕਹਿਣ ਲੱਗਾ, ਤੇਰੀ ਗੱਲ ਤਾਂ ਠੀਕ ਏ, ਪਰ ਜੇ ਤੂੰ ਕੇਵਲ ਪੱਕਿਆ ਫਲ ਹੀ ਖਾਏਂ ਤਾਂ ਇਹ ਤੇਰੇ ਲਈ ਵੀ ਸੌਖਾ ਏ ਤੇ ਮੈਨੂੰ ਵੀ ਦਰਦ ਘੱਟ ਹੋਵੇਗਾ, ਕਿਉਂ ਜੋ ਪੱਕੇ ਫਲਾਂ ਨੇ ਤਾਂ ਝੜਨਾ ਹੀ ਹੋਇਆ। ਬੁਲਬੁਲ ਨੂੰ ਇਹ ਗੱਲ ਜਚ ਗਈ ਤੇ ਉਹ ਖੁਸ਼ੀ-ਖੁਸ਼ੀ ਮੰਨ ਗਈ। ਉਸ ਤੋਂ ਬਾਅਦ ਉਹ ਪੱਕੇ ਫਲ ਹੀ ਖਾਣ ਲੱਗੀ ਤੇ ਜਦੋਂ ਉਹ ਰੱਜ ਜਾਂਦੀ, ਫਿਰ ਇੱਕ ਵੀ ਠੂੰਗਾ ਫਲ ਤੇ ਨਾ ਮਾਰਦੀ। ਪਿਆਰੇ ਬੱਚਿਓ, ਇਹ ਸਾਨੂੰ ਇੱਕ ਪੈਰਾ ਦਿੱਤਾ ਹੋਇਆ ਹੈ ਜਿਸ ਨੂੰ ਤੁਸੀਂ ਬੜੇ ਧਿਆਨ ਨਾਲ ਪੜ੍ਹਨਾ ਹੈ, ਸਮਝਣਾ ਹੈ। ਹੁਣ ਇਸ ਵਿੱਚੋਂ ਸਾਨੂੰ ਕੁਝ ਪ੍ਰਸ਼ਨ ਪੁੱਛੇ ਹਨ। ਗਿਆਰ੍ਹਵਾਂ ਪ੍ਰਸ਼ਨ ਹੈ ਸਾਡਾ, ਭੁੱਖ ਕਿਸ ਨੂੰ ਲੱਗੀ ਸੀ? ਤੋਤੇ ਨੂੰ, ਬੁਲਬੁਲ ਨੂੰ, ਅਮਰੂਦ ਦੇ ਬੂਟੇ ਨੂੰ ਜਾਂ ਸਾਰਿਆਂ ਨੂੰ? ਤਾਂ ਪਿਆਰੇ ਬੱਚਿਓ, ਅਸੀਂ ਪੜ੍ਹਿਆ ਸੀ ਬੁਲਬੁਲ ਨੂੰ ਅੰਤਾਂ ਦੀ ਭੁੱਖ ਲੱਗੀ ਹੋਈ ਸੀ। ਤਾਂ ਸਾਡਾ ਉੱਤਰ ਕੀ ਹੋਏਗਾ? ਦੂਜਾ, ਬੁਲਬੁਲ ਨੂੰ। ਭੁੱਖ ਕਿਸ ਨੂੰ ਲੱਗੀ ਹੋਈ ਸੀ? ਬੁਲਬੁਲ ਨੂੰ।
ਤੇ ਸਾਡਾ ਬਾਰ੍ਹਵਾਂ ਪ੍ਰਸ਼ਨ ਹੈ, ਬੁਲਬੁਲ ਕੀ ਕਰਦੀ ਸੀ? ਅਮਰੂਦਾਂ ਤੇ ਠੁੰਗੇ ਮਾਰਦੀ ਸੀ, ਅਮਰੂਦ ਖਾਂਦੀ ਸੀ, ਖਾਣ ਨਾਲੋਂ ਵੱਧ ਅਮਰੂਦ ਬਰਬਾਦ ਕਰਦੀ ਸੀ, ਜਾਂ ਇਹ ਸਾਰੇ। ਤਾਂ ਪਿਆਰੇ ਬੱਚਿਓ, ਅਸੀਂ ਇਹਦੇ ਵਿੱਚ ਪੜ੍ਹਿਆ ਸੀ ਲੱਗੀ ਕੱਚੇ ਅਮਰੂਦਾਂ ਤੇ ਠੁੰਗੇ ਮਾਰਨ। ਉਹ ਠੁੰਗੇ ਵੀ ਮਾਰਦੀ ਸੀ, ਉਹ ਅਮਰੂਦ ਵੀ ਖਾਂਦੀ ਸੀ ਤੇ ਉਹਨਾਂ ਤੋਂ ਵੱਧ ਕੇ ਉਹ ਬਰਬਾਦ ਵੀ ਕਰਦੀ ਸੀ। ਤਾਂ ਇਸ ਦਾ ਉੱਤਰ ਕੀ ਹੋਏਗਾ? ਇਹ ਸਾਰੇ ਕੰਮ ਹੀ ਬੁਲਬੁਲ ਕਰਦੀ ਸੀ, ਇਹ ਸਾਰੇ। ਅਗਲਾ ਪ੍ਰਸ਼ਨ ਹੈ ਤੇਰ੍ਹਵਾਂ ਪ੍ਰਸ਼ਨ, ਬੁਲਬੁਲ ਨੇ ਆਪਣੇ ਨਾਲੋਂ ਤੋਤੇ ਦਾ ਕੀ ਫਰਕ ਦੱਸਿਆ? ਤੋਤਾ ਮੂਰਖ ਹੈ, ਤੋਤਾ ਵੱਧ ਅਮਰੂਦ ਬਰਬਾਦ ਕਰਦਾ ਹੈ, ਤੋਤਾ ਸਿਰਫ ਅਮਰੂਦ ਹੀ ਖਾਂਦਾ ਹੈ, ਤੋਤਾ ਗੀਤ ਸੁਣਾਉਂਦਾ ਹੈ। ਤਾਂ ਪਿਆਰੇ ਬੱਚਿਓ, ਇਸ ਨੂੰ ਬੜੇ ਧਿਆਨ ਨਾਲ ਸਮਝਣਾ ਹੈ। ਜਦ ਉਹਨੇ ਦੱਸਿਆ ਸੀ ਵੀ ਮੇਰੇ ਤੇ ਤੋਤੇ ਦੇ ਵਿੱਚ ਕੀ ਫਰਕ ਹੈ, ਤਾਂ ਉਹਨੇ ਦੱਸਿਆ ਸੀ ਮੈਂ ਫਲ ਤਾਂ ਪੇਟ ਭਰਨ ਲਈ ਖਾਣੇ ਹੀ ਹੋਏ, ਪਰ ਨਾਲ ਤੁਹਾਨੂੰ ਮਿੱਠੇ ਮਿੱਠੇ ਗੀਤ ਵੀ ਸੁਣਾਉਂਦੀ ਹਾਂ। ਤਾਂ ਉਹਨੇ ਇਹ ਗੱਲ ਨਹੀਂ ਕਿਹਾ ਸੀ ਵੀ ਤੋਤਾ ਮੂਰਖ ਹੈ ਜਾਂ ਤੋਤਾ ਵੱਧ ਅਮਰੂਦ ਬਰਬਾਦ ਕਰਦਾ ਹੈ। ਤੋਤਾ ਸਿਰਫ ਅਮਰੂਦ ਹੀ ਖਾਂਦਾ ਹੈ, ਤੋਤਾ ਗੀਤ ਸੁਣਾਉਂਦਾ ਹੈ, ਤੋਤਾ ਗੀਤ ਨਹੀਂ ਸੁਣਾਉਂਦਾ। ਸਿਰਫ ਬੁਲਬੁਲ ਹੀ ਉਸ ਨੂੰ ਗੀਤ ਸੁਣਾਉਂਦੀ ਸੀ। ਤੋਤਾ ਸਿਰਫ ਅਮਰੂਦ ਹੀ ਖਾਂਦਾ ਸੀ, ਗੀਤ ਨਹੀਂ ਸੁਣਾਉਂਦਾ ਸੀ, ਜਦ ਕਿ ਬੁਲਬੁਲ ਅਮਰੂਦ ਵੀ ਖਾਂਦੀ ਸੀ ਅਤੇ ਗੀਤ ਵੀ ਸੁਣਾਉਂਦੀ ਸੀ। ਇਹੀ ਫਰਕ ਸੀ ਉਹਨਾਂ ਦੋਹਾਂ ਦੇ ਵਿੱਚ ਇਸ ਪੈਰੇ ਦੇ ਅਨੁਸਾਰ। ਚੌਦਵਾਂ ਪ੍ਰਸ਼ਨ ਹੈ, ਅਮਰੂਦ ਨੇ ਆਪਣੀ ਪਰੇਸ਼ਾਨੀ ਕਿਵੇਂ ਹੱਲ ਕੀਤੀ? ਬੁਲਬੁਲ ਨਾਲ ਝਗੜਾ ਕਰਕੇ। ਪਿਆਰੇ ਬੱਚਿਓ, ਉਹਨੇ ਕਿਹਾ ਸੀ, ਬੁਲਬੁਲੇ ਬੁਲਬੁਲੇ, ਤੇਰੇ ਤੇ ਤੋਤੇ 'ਚ ਕੋਈ ਫਰਕ ਹੈ? ਤੇ ਝਗੜਾ ਵੀ ਕੀਤਾ ਸੀ ਉਹਦੇ ਨਾਲ, ਬੁਲਬੁਲ ਨੂੰ ਬੇਨਤੀ ਵੀ ਕੀਤੀ ਸੀ, ਸਮਝਾਇਆ ਵੀ ਸੀ ਉਸ ਨੂੰ ਵੀ ਤੂੰ ਪੱਕਿਆ ਫਲ ਖਾਇਆ ਕਰ। ਤਾਂ ਇਹਦਾ ਉੱਤਰ ਕੀ ਹੋਏਗਾ? ਉਪਰੋਕਤ ਸਾਰੇ। ਸਾਡਾ ਪੰਦਰਵਾਂ ਪ੍ਰਸ਼ਨ ਹੈ, ਭਾਲਦੀ ਭਾਲਦੀ ਸ਼ਬਦ ਦਾ ਸਮਾਨ ਅਰਥ ਕੀ ਹੋਵੇਗਾ? ਇਹਦੇ ਵੀ ਸਾਨੂੰ ਚਾਰ ਵਿਕਲਪ ਦਿੱਤੇ ਹਨ, ਮਿਲਦੀ ਮਿਲਦੀ, ਲੱਭਦੀ ਲੱਭਦੀ, ਵੇਖਦੀ ਵੇਖਦੀ, ਤੁਰਦੀ ਤੁਰਦੀ। ਤਾਂ ਭਾਲਦੀ ਦਾ ਅਸੀਂ ਕੀ ਕਹਿ ਦਿੰਦੇ ਹਾਂ? ਭਾਲਣਾ, ਲੱਭਣਾ। ਤਾਂ ਇਸਦਾ ਉੱਤਰ ਹੋਏਗਾ ਦੂਜਾ, ਲੱਭਦੀ ਲੱਭਦੀ। ਭਾਲਦੀ ਭਾਲਦੀ ਦਾ ਸਮਾਨ ਅਰਥ ਕੀ ਹੋਵੇਗਾ? ਲੱਭਦੀ ਲੱਭਦੀ। ਉਮੀਦ ਕਰਦਾ ਹਾਂ ਪਿਆਰੇ ਬੱਚਿਓ, ਇਹ ਤੁਹਾਨੂੰ ਬੜੀ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।